ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਸਾਖੀ ਦੀ ਚੱਲ ਰਹੀ ਲੜੀਵਾਰ ਕਥਾ ਜਿਹੜੀ ਸੀਗੀ, ਉਹਦੇ ਵਿੱਚ ਸਾਖੀ ਨੌਵੀਂ ਹੁਣ ਸ਼ੁਰੂ ਹੁੰਦੀ ਹੈ। ਸੋ ਸਾਖੀ ਨੌਵੀਂ ਵਿੱਚ ਮਹਾਰਾਜ ਨੇ ਜੋ ਵਚਨ ਕੀਤੇ ਹਨ, ਉਹ ਇਸ ਸਾਖੀ ਵਿੱਚ ਸਾਰੇ ਦਰਜ ਹਨ। ਇੱਕ ਬਾਰ ਗੁਰੂ ਜੀ ਪ੍ਰਭਾਤ ਕੋ ਉੱਠ ਕੇ ਬੈਠੇ ਥੇ ਤਾਂ ਇੱਕ ਸਿੰਘ ਨੰਗਾ ਦਮ ਚੜਿਆ ਹੋਇਆ ਆਇਆ, ਭਗਤਾ ਹੀ ਸਜਾਤਾ। ਗੁਰੂ ਜੀ ਕੇ ਤਖਤੀ ਤਰਫ ਬੋਲੇ, ਗੁਰੂ ਜੀ ਸਿੱਖਾ ਸੁੱਖ ਹੈ? ਮੱਥਾ ਟੇਕ ਕੇ ਬੋਲਿਆ, ਜੀ ਸੱਚੇ ਪਾਤਸ਼ਾਹ, ਮੈਂ ਬੰਜਾਰਾ ਸਿੱਖ ਹਾਂ, ਅਚਰਜ ਦੇਖ ਆਇਆ ਹਾਂ। ਇੱਕ ਮੋਮਨੀ ਨੇ ਸਿੱਖਣੀ ਵਸ ਕਰ ਛੱਡੀ ਹੈ। ਐਸਾ ਕੋਈ ਮੰਤਰ ਪੜ੍ਹਿਆ ਹੈ ਸੂ ਜੋ ਉਸੇ ਦੀ ਬਾਤ ਬੋਲਤੀ ਹੈ। ਕਹਿੰਦੀ ਹੈ ਕਿ ਮੈਂ ਸਿੱਖਣੀ ਨਹੀਂ ਰਹਿੰਦੀ, ਅਸੀਂ ਸੁੱਖਾਂ ਸੁੱਖ ਰਹੇ ਹਾਂ। ਗੁਰੂ ਜੀ ਬੋਲੇ, ਪੀਰੀ ਮੁਰੀਦੀ ਸਿੱਖੋ ਹੋਗੀ, ਸ਼ੀਰਨੀ ਖਾਂਦੀ ਹੋਗੀ। ਤਾਂ ਸਿੱਖ ਨੇ ਬੇਨਤੀ ਕੀਤੀ, ਗੁਰੂ ਜੀ ਬਖਸ਼ੀਏ, ਮੇਰੀ ਭਾਣਜੀ ਹੈਗੀ ਔਰ ਗੁਰੂ ਜੀ ਮੇਰੀ ਭੈਣ ਔਰ ਮੈਂ ਆਦਿ ਸਿਦਕੀ ਹਾਂ ਅਤੇ ਨਾਨਕ ਦਾਦਕ ਸਿੱਖ ਹਾਂ। ਬਚਨ ਹੋਇਆ, ਮੁਕਤਸਰ ਇਸ਼ਨਾਨ ਕਰਵਾਵੋ, ਕੁਰਹਿਤ ਦੂਰ ਹੋਵੇਗੀ, ਮੁਕਤਨਾਮਾ ਸੁਣਾਵੋ, ਚਾਲੀ ਪਾਲਾਂ ਜਪ ਜੀ ਸੁਣਾਵੋ। ਸੋ ਜਪਜੀ ਦਾ ਪਾਠ ਜਿਹੜਾ ਉਹ ਸੁਣਾਵੋ। ਵਾਹਿਗੁਰੂ ਜੀ ਸਹਾਈ। ਇਹ ਅੱਠ ਅੱਖਰ ਨੌਚੰਦੇ ਐਤਵਾਰ ਨੂੰ ਲਿਖ ਕੇ ਗਲ ਮੇ ਅਥਵਾ ਸਿਰ ਬੰਨੋ। ਗੁਰੂ ਵਾਹਿਗੁਰੂ ਜੀ ਸਹਾਇ ਇੱਕ ਲਿਖਣੇ ਤੇ ਐਤਵਾਰ ਨੂੰ ਲਿਖ ਕੇ ਗਲੇ में अथवा सिर में ਬੰਨੇ। ऐसा करने से सुरत ठिकाने आवेगी, भूत का जना, जनायत का साया सब जाएगा। ਮਹਾਰਾਜ ਨੇ ਵਚਨ ਕੀਤੇ। ਸਿੱਖੀ ਸਾਬਤ ਰੱਖਣੀ ਭਾਈ ਰਹਿਣੀ ਹੀ ਭਲੀ ਹੈ, ਭੇਖ ਕੁਛ ਭਲਾ ਨਹੀਂ। ਗੁਰੂ ਨੂੰ ਸਿਦਕ ਸਿੱਖੀ ਪਿਆਰੀ ਹੈ। ਗੁਰੂ ਕੇ ਕੁਛ ਭੇਟ ਕਰਕੇ ਧਨ ਕੇ ਲੋਭੀ ਨਹੀਂ। ਜੋ ਧਨ ਦੇ ਲੋਭ ਤੇ ਕੁਰਹਿਤੀ ਨੂੰ ਬਖਸ਼ੇਗਾ ਸੋ ਸਿੱਖ ਗੁਰਾਂ ਕਾ ਚੋਰ ਹੈ। ਉਸ ਦੀ ਸਿੱਖੀ ਗੁਰੂ ਕੇ ਹਜੂਰ ਨਾ ਭਾਵੇਗੀ। ਤਾਂ ਸਿੱਖ ਮੱਥਾ ਟੇਕ ਕੇ ਘਰ ਨੂੰ ਗਿਆ। ਗੁਰੂ ਕੇ ਬਚਨ ਤੇ ਜਿਉਂ ਕੀਤਾ ਤਿਵੇਂ ਬਣ ਗਈ। ਇੱਕ ਬੇਰ ਗੁਰੂ ਜੀ ਉਸ ਦੇ ਘਰ ਗਏ ਥੇ ਜੁੰਮਣ ਖੇੜੇ। ਤਾਂ ਸਿੱਖਣੀ ਮੱਥਾ ਟੇਕਿਆ ਤੇ ਬੋਲ ਕੇ ਸੁਣਾਇਆ, ਗੁਰੂ ਜੀ ਮੈਂ ਮੁਸਲਮਾਨ ਦੇ ਵਸ ਕਰ ਛੱਡੀ ਸਾਂ, ਹੁਣ ਪਛਤਾਵਣੀ ਹਾਂ। ਬਚਨ ਕੀਤਾ, ਸਿੰਘਣੀਏ ਅੰਗ ਸੰਗ ਬਗੈਰ ਪਾਪ ਨਹੀਂ ਲੱਗਦਾ। ਚਾਰ ਅੱਖਰ ਜਿਹੜੇ ਹਨ।
ਪੰਜਾਬੀ ਦੇ ਚਾਰ ਮੰਮਿਆਂ ਦਾ ਵਿਸਾਹ ਨਾ ਕਰੀਏ। ਕਿਹੜੇ ਅੱਖਰ ਹਨ ਜੀ? ਮੁਸਲਮਾਨ, ਮਤਰੇਈ, ਮੱਖੀ, ਮਾਇਆ, ਮਨ ਦਾ, ਇਹ ਚਾਰ ਅੱਖਰ ਹਨ। ਮਹਾਰਾਜ ਨੇ ਉਸ ਵੇਲੇ ਇਸ ਸਾਖੀ ਵਿੱਚ ਛਪੇ ਹਨ ਜੀ। ਮੁਸਲਮਾਨ, ਦੂਸਰਾ ਅੱਖਰ ਮਤਰੇਈ, ਮਤਰੇਈ ਕੋਈ ਵੀ ਹੋ ਸਕਦੇ ਆ, ਮਤਰੇਈ ਮਾਂ, ਮਤਰੇਈ ਪਿਓ। ਮੱਖੀ, ਮੱਖੀ ਦਾ ਵਿਸ਼ਵਾਸ ਨਹੀਂ, ਜਿੱਥੇ ਮਰਜ਼ੀ ਉੱਠ ਕੇ ਚਲ ਜਾਂਦੀ ਹੈ। ਮਾਇਆ, ਮੱਖੀ ਮਾਇਆ ਯਾਨੀ ਕਿ ਮਾਇਆ ਵਰਗੀ ਹੈ, ਇੱਧਰ ਉੱਧਰ ਭਟਕਦੀ ਰਹਿੰਦੀ ਹੈ। ਮਨ ਦਾ, ਜਿਹੜਾ ਮਨ ਸਾਡਾ, ਇਹਦਾ ਵਿਸ਼ਵਾਸ ਨਾ ਕਰੋ। ਇੱਕ ਕਿ ਕੀੜਾ ਕਦੋਂ ਕਿੱਧਰ ਨੂੰ ਚਲ ਜਾਵੇ। ਸੋ ਇਹ ਚਾਰ ਇਹਨਾਂ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਚਾਰ ਮੰਮਿਆਂ ਦਾ। ਪੁੱਛਣ ਲੱਗੇ, ਇਹ ਸਿੱਖਣੀਏ ਸਿਦਕ ਆਪਣਾ ਸੁਣਾਏ। ਤਾਂ ਬੋਲੀ, ਗੁਰੂ ਕੀ ਟਹਿਲ ਤੇ ਸਿੱਖਾਂ ਦੀ ਟਹਿਲ ਕਰਨੀ ਹਾਂ, ਆਪਣੀ ਹੱਥੀਂ ਟਹਿਲ ਕਰਨੀ ਅਤੇ ਪ੍ਰਤੀਤ ਕਰਨੀ। ਮੇਰੀ ਓਟ ਆਸਰਾ ਗੁਰੂ ਜੀ ਤੁਸੀਂ ਹੀ ਹੋ, ਬਖਸ਼ ਲੈਣਾ। ਸਣੇ ਸਿੱਖ ਸਿੰਘਣੀ ਟਹਿਲ ਬਹੁਤ ਕੀਤੀ ਅਤੇ ਭੇਟ ਦੇ ਕੇ ਮੱਥਾ ਟੇਕਿਆ। ਗੁਰੂ ਜੀ ਖੁਸ਼ੀ ਕੀਤੀ, ਅੱਜ ਬਚਨ ਕੀਤਾ, ਸਿੱਖਣੀਏ ਤੇਰਾ ਬੇਟਾ ਹੋਵੇਗਾ, ਪਰ ਤੂੰ ਸਤਵੇਂ ਜਨਮ ਗੁਰੂ ਜੀ ਕੇ ਸਿੱਖ ਸੰਗਤ ਨੂੰ, ਸਿੱਖ ਸੰਗਤ ਸਿੰਘ ਕੀ ਮਹਿਲ ਬਸ ਕੇ ਅਰਥਾਤ ਘਰ ਵਾਲੀ ਬਣ ਕੇ ਉਧਰੇਂਗੀ, ਯਾਨੀ ਕਿ ਤੇ ਤੇਰਾ ਉਧਾਰ ਹੋਵੇਗਾ ਉਦੋਂ ਜੋ ਸਿੱਖ ਇੱਕ ਸਿੱਖ ਦੀ ਪਤਨੀ ਬਣੇਗੀ। ਸੋ ਮਹਾਰਾਜ ਨੇ ਇਸ ਸਾਖੀ ਵਿੱਚ ਇੰਨੇ ਹੀ ਬਚਨ ਪੂਰੇ ਕੀਤੇ ਹਨ। ਸੋ ਇਹ ਸਾਖੀ ਪੂਰੀ ਹੁੰਦੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਗਲੀ ਸਾਖੀ ਹੈ ਜੀ ਦਸਵੀਂ ਸਾਖੀ, ਜਿਹੜੀ ਹੈ ਗੁਰੂ ਪਾਤਸ਼ਾਹ ਦੇ ਜਿਹੜੇ ਬਚਨ ਹਨ ਇਸ ਸਾਖੀ ਵਿੱਚ, ਅਹ sau sakhi ਵਿੱਚ ਜੋ ਛਪੇ ਹਨ ਦਸਵੀਂ ਸਾਖੀ। ਸੋ ਇੱਕ ਬੇਰ ਗੁਰੂ ਜੀ ਕੇ ਹਜ਼ੂਰ ਰਾਗੀਆਂ ਨੇ ਕੀਰਤਨ ਕੀਤਾ ਅਤੇ ਬੈਰਾਗ ਕਰ ਗੋਪੀ ਚੰਦ ਦੀ ਵਾਰ ਗਾਈ। ਪ੍ਰੀਤ ਕਰ ਖਾਲਸਾ ਖੁਸ਼ ਹੋਇਆ। ਸਵੇਰ ਦਾ ਸਮਾਂ ਥਾ, ਸ਼ਬਦ ਸਾਜ ਕੰਠ ਪ੍ਰੇਮ ਏਕ ਹੋ ਗਏ। ਇਕਾਂਗੀ, ਇਕਾਂਗੀ ਦਾ ਮਤਲਬ ਇੱਕ ਅੰਗੀ, ਸਿਰਫ ਗੁਰੂ ਜੀ ਕੀ ਬਾਣੀ ਸੇ ਪ੍ਰੀਤ ਰੱਖਣੇ ਵਾਲਾ ਸਿੱਖ ਥਾ। ਗੁਰੂ ਕੀ ਬਾਣੀ ਬਿਨਾ ਪ੍ਰਤੀਤ ਨਹੀਂ ਥਾ ਕਰਤਾ। ਸੋ ਉੱਠ ਭਲਕੇ ਦੀਵਾਨ ਵਿੱਚ ਆਈ ਕੇ ਬੋਲਿਆ, ਗੁਰੂ ਜੀ ਮੇਰੀ ਪੁਕਾਰ ਹੈ। ਗੁਰੂ ਕੇ ਸਿੱਖ ਰਾਗੀ ਬੇਸਿਦਕੀ ਹੋ ਗਏ ਹਨ। ਗੁਰੂ ਕੀ ਬਾਣੀ ਛੱਡ ਕੇ ਗੋਪੀ ਚੰਦ ਕਾ ਝਗੜਾ ਆਰੰਭ ਬੈਠੇ ਅੰਮ੍ਰਿਤ ਵੇਲੇ। ਗੁਰੂ ਜੀ ਕੇ ਸ਼ਬਦ ਬਾਝ ਹੋਰ ਕੱਚੀ ਬਾਣੀ। ਇਨ੍ਹਾਂ ਸਿੱਖਾਂ ਜਾਣ ਬੁੱਝ ਬਾਣੀ ਛੱਡ ਕੇ ਕੀਰਤਨ ਵੇਲੇ ਕਿਉਂ ਹੋਰ ਪੜ੍ਹਿਆ? ਭਾਈ ਸਾਈਂ, ਲੋਕਾਂ ਸਿੱਖਾਂ ਵਿੱਚ ਅਤੇ ਗੁਰੂ ਵਿੱਚ ਭੇਦ ਨਹੀਂ। ਸਿੱਖ ਸੇਵਕ ਭਗਤ ਸਭ ਨਾਮ ਬੈਰਾਗ ਸਾਥ ਸਾਥ ਸੰਭਾਲਦੇ ਹਨ ਕਰਤਾਰ ਨੂੰ, ਅਤੇ ਸਿੱਖਾ ਸਿੱਖੀ ਦੂਰ ਹੈ। ਧੰਨ ਗੋਪੀ ਚੰਦ, ਜਿਨ ਚੌਦਾਂ ਸੌ ਰਾਣੀ ਅਤੇ ਰਾਜ ਦਾ ਮੋਹ ਤਿਣਕੇ ਦੀ ਨਿਆਈ ਤੋੜ ਸੱਟਿਆ। ਯਾਨੀ ਗੋਪੀ ਚੰਦ ਉਹ ਧੰਨ ਸਨ ਜਿਨ੍ਹਾਂ ਨੇ ਚੌਦਾਂ ਸੌ ਰਾਣੀਆਂ ਤੇ ਰਾਜ ਦਾ ਮੋਹ ਤਿਣਕੇ ਦੀ ਤਰ੍ਹਾਂ ਤੋੜਿਆ। ਤਪ ਕਰ ਸਿੱਧ ਹੁਆ, ਗੋਰਖਨਾਥ ਕੇ ਚਰਨੀ ਲੱਗ ਉਧਰਿਆ। ਤੁਸੀਂ ਸਭ ਸਿੱਖ ਹਜ਼ੂਰ ਬੈਠਦੇ ਹੋ ਔਰ ਮਨ ਘਰ ਦੀਆਂ ਕਾਣੀਆਂ, ਕਸੋਹਣੀਆਂ, ਕੁਰੱਤਨੀਆਂ ਸਿੱਖਣੀਆਂ ਦੇ ਘਰ ਵਿੱਚ ਹੈਗਾ। ਕੁਛ ਗੁਰੂ ਕੇ ਘਰੋਂ ਹੱਥ ਲੱਗੇ ਤਾਂ ਲੈ ਕਰ ਘਰ ਜਾਈਏ। ਤੁਸੀਂ ਕਿੱਕਰ ਗੋਪੀ ਚੰਦ ਦੀ ਰੀਸ ਕਰਦੇ ਹੋ? ਗੁਰੂ ਸਭ ਕਾ ਸਾਂਝਾ ਹੈ, ਵੈਰਾਗ ਵਾਲਿਆਂ ਦਾ। ਜਿਸ ਬਾਣੀ ਨਾਲ ਵੈਰਾਗ ਤੇ ਸ਼ਾਂਤੀ ਗਿਆਨ ਪ੍ਰਾਪਤ ਹੋਵੇ, ਸੋ ਬਾਣੀ ਗੁਰੂ ਕੀ ਬਾਣੀ ਸਮਾਨ ਹੈ। ਵੇਦ ਕਾ ਵੀ ਵਿਅਰਥ ਤਿਆਗਣਾ, ਅਰਥਾਤ ਭਾਵੇਂ ਵੇਦ ਤਾਂ ਵੀ ਕੋਈ ਬਚਨ ਹੋ, ਜੇ ਉਸ ਤੋਂ ਕੋਈ ਅਰਥ ਨਹੀਂ ਨਿਕਲਦਾ ਔਰ ਜੇ ਲਾਭਦਾਇਕ ਕੋਈ ਬਾਤ ਪ੍ਰਤੀਤ ਨਹੀਂ ਹੋਤੀ, ਤਦ ਉਸਕੋ ਵੀ ਤਿਆਗ ਦੇਣਾ ਚਾਹੀਏ। ਮਹਾਰਾਜ ਨੇ ਕਿਹਾ ਕਿ ਜਿਹੜਾ ਵੇਦ ਆ, ਉੱਥੋਂ ਉਹ ਅਗਰ ਉਹਦਾ ਕੋਈ ਬਾਣ ਜਿਹਦਾ ਕੋਈ ਅਰਥ ਨਹੀਂ, ਤੁਹਾਡੇ ਕੰਮ ਦੀ ਨਹੀਂ ਕੋਈ ਗੱਲ, ਤਾਂ ਉਹਨੂੰ ਤਿਆਗ ਦੇਣਾ ਚਾਹੀਦਾ, ਉਹ ਭਾਵੇਂ ਵੇਦ ਦੀ ਹੋਵੇ। ਅੱਗੇ ਕਿਹਾ ਕਿ ਦੇਵਤਾ ਕੀ ਬਾਣੀਆਂ ਰੱਖ ਛੱਡਿਓ, अर्थात इसी तरह ये देवते की बाणी भी है तो उसको भी एक पासे रख दो। सार वाला वाक बालक का भी मनना, अर्थात श्रेष्ठ बालक वचन बालक का भी हो तो उसको मनना चाहिए। ਜੋ ਸਿਆਣੀ ਗੱਲ ਹੋਵੇ, ਉਹ ਨਿਆਣੇ ਦੀ ਵੀ ਮੰਨ ਲੈਣੀ ਚਾਹੀਦੀ ਹੈ। ਕਈ ਵਾਰੀ ਨਿਆਣਾ ਵੀ ਸਿਆਣੀ ਗੱਲ ਕਰ ਦਿੰਦਾ, ਕਹਿਣ ਦਾ ਮਤਲਬ। ਸੋ ਇਹ ਵਾਹਿ- ਮਹਾਰਾਜ ਦੀ ਸਾਖੀ ਜਿਹੜੀ ਇੱਥੇ ਪੂਰੀ ਹੁੰਦੀ ਹੈ, ਦਸਵੀਂ ਸਾਖੀ। ਸੋ ਅਗਲੀ ਸਾਖੀ ਜਿਹੜੀ ਗਿਆਰ੍ਹਵੀਂ ਸਾਖੀ ਚੱਲਦੀ ਹੈ ਜੀ।